ਬਟਾਲਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਅੰਮ੍ਰਿਤਸਰ ਵਿੱਚ ਇੱਕ ਪ੍ਰਮੁੱਖ ਹੋਟਲ ਅਲਪਾਈਨ ਨੂੰ ਫਰੀਜ਼ ਕਰ ਦਿੱਤਾ ਹੈ, ਜਿਸ ਦੀ ਕੀਮਤ ਲਗਭਗ 4.5 ਕਰੋੜ ਰੁਪਏ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਹੋਟਲ ਨਸ਼ੀਲੇ ਪਦਾਰਥਾਂ ਦਾ ਅੱਡਾ ਬਣ ਚੁੱਕਿਆ ਸੀ ਤੇ ਡੀਐਸਪੀ ਹਰੀਸ਼ ਬਹਿਲ ਨੇ ਦੱਸਿਆ ਹੈ ਕਿ ਬਟਾਲਾ ਪੁਲਿਸ ਨੇ 24 ਦਸੰਬਰ 2024 ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ 2.8 ਕਿਲੋ ਹੈਰੋਇਨ ਜਿਹੜੀ ਉਹ ਬਰਾਮਦ ਕੀਤੀ ਗਈ ਸੀ। ਤੇ ਮਾਮਲੇ ਵਿੱਚ ਪਿਛਲੇ ਅਤੇ ਅਗਲੇ ਸੰਬੰਧਾਂ ਦੀ ਜਾਂਚ ਵਿੱਚ ਪਾਇਆ ਗਿਆ ਕਿ ਹੋਟਲ ਦੇ ਕਮਰੇ ਨੰਬਰ 103 ਦੀ ਵਰਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕਾਰਜਾਂ ਨੂੰ ਸੁਵਿਧਾਜਨਕ ਬਣਾਉਣ ਲਈ ਕੀਤੀ ਜਾਂਦੀ ਸੀ ਅਤੇ ਕਮਰਾ ਨਸ਼ਾ ਤਸਕਰਾਂ ਦੇ ਲਈ ਰਾਖਵਾਂ ਰੱਖਿਆ ਗਿਆ ਸੀ, ਰਾਖਵਾਂ ਜਿਹੜਾ ਉਹ ਰੱਖਿਆ ਗਿਆ ਸੀ ਤੇ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੇ ਨਸ਼ੀਲੇ ਪਦਾਰਥਾਂ ਨੂੰ ਸਟੋਰ ਕਰਨ ਦੇ ਲਈ, ਆਪਣੇ ਗੈਰ ਕਾਨੂੰਨੀ ਵਪਾਰ ਨੂੰ ਸੁਵਿਧਾਜਨਕ ਬਣਾਉਣ ਦੇ ਲਈ, ਹੋਰ ਸੰਚਾਲਕਾਂ ਨੂੰ ਮਿਲਣ ਦੇ ਲਈ ਵੀ ਕਮਰੇ ਦੀ ਵਰਤੋਂ ਜਿਹੜੀ ਹੈ ਉਹ ਕੀਤੀ। ਤੇ ਉੱਥੇ ਹੀ ਐਨਡੀਪੀਐਸ ਐਕਟ ਦੀ ਧਾਰਾ 68 ਆਫ ਦੇ ਤਹਿਤ ਜਿਹੜਾ ਹੈ ਜਾਇਦਾਦ ਜ਼ਬਤ ਕਰਨ ਦੇ ਲਈ ਸਮਰੱਥ ਅਥਾਰਟੀ ਨੂੰ ਜਿਹੜਾ ਹੈ ਉਹ ਭੇਜ ਦਿੱਤਾ ਗਿਆ। ਇੱਕ ਦੱਸ ਦਈਏ, ਸਮਰੱਥ ਅਧਿਕਾਰੀ ਤੋਂ ਜਿਹੜੀ ਹੈ ਪ੍ਰਵਾਨਗੀ ਮਿਲਣ ਤੋਂ ਬਾਅਦ ਹੀ ਬਟਾਲਾ ਪੁਲਿਸ ਨੇ ਅੰਮ੍ਰਿਤਸਰ ਦੇ ਕਟੜਾ ਆਹਲੂਵਾਲੀਆ ਜਿਹੜਾ ਹੈ, ਕਟੜਾ ਆਹਲੂਵਾਲੀਆ ਵਿਖੇ ਅਜੀਤ ਨਗਰ ਰੋਡ ਤੇ ਸਥਿਤ ਹੋਟਲ ਅਲਪਾਈਨ ਨੂੰ ਜ਼ਬਤ ਕਰ ਲਿਆ ਹੈ।
ਅੱਜ ਅਸੀਂ ਇਹ ਅੰਮ੍ਰਿਤਸਰ ਅਜੀਤ ਨਗਰ ਐਲਪਲਾਈਨ ਹੋਟਲ ਜਿਹੜਾ ਹੈਗਾ ਹੈ, ਜਿਹਨੂੰ ਅੱਜ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਤੋਂ ਮਿਲੇ ਆ, ਜਿਹੜੇ ਐਨਡੀਪੀਐਸ ਦੇ ਤਹਿਤ ਹੈਗੇ ਆ। ਇਹ ਸਾਡੇ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਬਟਾਲਾ ਦੇ ਵਿੱਚ ਇਹਨਾਂ ਤੇ 21/9/2024 ਨੂੰ ਇੱਕ ਕੇਸ ਰਜਿਸਟਰਡ ਹੋਇਆ ਸੀਗਾ। ਉੱਥੇ ਬੀਐਸਐਫ ਔਰ ਪੁਲਿਸ ਦੇ ਜੁਆਇੰਟ ਆਪਰੇਸ਼ਨ ਨਾਲ ਇਨੀਸ਼ੀਅਲੀ 2 ਕਿਲੋ ਤੇ 580 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ, ਜਿਹਦੇ ਵਿੱਚ ਟੋਟਲ 23 ਜਿਹੜੇ ਮੁਲਜ਼ਮ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 12 ਅਸੀਂ ਅਰੈਸਟ ਕਰ ਚੁੱਕੇ ਹਾਂ ਤੇ ਬਾਕੀਆਂ ਨੂੰ ਅਸੀਂ ਅਰੈਸਟ ਕੀਤਾ ਜਾ ਸਕਦਾ ਹੈ। ਉਹਦੇ ਤਹਿਤ ਅਸੀਂ ਅੱਜ 68F ਦੇ ਤਹਿਤ ਜਿਹੜੇ ਉਹਦੇ ਵਿੱਚ ਮੁਲਜ਼ਮ ਫੜੇ ਗਏ ਸੀ, ਉਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਇਸ ਹੋਟਲ ਦੇ ਵਿੱਚ, ਇਹ ਹੋਟਲ ਬਿਲਕੁਲ ਨਸ਼ਾ ਤਸਕਰਾਂ ਦਾ ਇੱਕ ਅੱਡਾ ਬਣਿਆ ਹੋਇਆ ਸੀ। ਇੱਥੋਂ ਦਾ 103 ਨੰਬਰ ਕਮਰਾ ਹੈਗਾ, ਜਿੱਥੇ ਕਿ ਉਹ ਸਾਰੇ ਬੈਠ ਕੇ ਸਾਰੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਹੈਗੇ ਸੀਗੇ, ਉਹਨਾਂ ਨਾਲ ਕੰਟੈਕਟ ਦੇ ਵਿੱਚ ਆਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੀਆਂ ਡੀਲਸ ਹੁੰਦੀਆਂ ਸੀਗੀਆਂ। ਔਰ ਇਹ ਹੋਟਲ ਦੇ ਮਾਲਕ ਜਿਹੜੇ ਹੈਗੇ ਸੀਗੇ, ਇਹ ਉਹਨਾਂ ਨੂੰ ਵਿਦਆਊਟ ਐਨੀ ਮੇਨਟੇਨਿੰਗ ਰਜਿਸਟਰ, ਕਿਸੇ ਕਿਸਮ ਦਾ ਵੀ ਰਜਿਸਟਰ ਮੇਨਟੇਨ ਕੀਤੇ ਬਗੈਰ ਹੀ ਉਹਨਾਂ ਨੂੰ ਇਹ ਸਾਰਾ ਰੂਮ ਵਗੈਰਾ ਪ੍ਰੋਵਾਈਡ ਕਰਾਉਂਦੇ ਸੀਗੇ ਤੇ ਇੱਥੇ ਹੀ ਬੈਠ ਕੇ ਸਾਰੇ ਸੌਦੇਬਾਜ਼ੀ ਇਹਨਾਂ ਦੀ ਹੁੰਦੀ ਸੀ। ਉਹਦੇ ਤਹਿਤ ਅੱਜ ਅਸੀਂ ਉਹਦੇ ਤੇ ਉਸ ਕੇਸ ਦੇ ਵਿੱਚ ਹੀ ਕਾਰਵਾਈ ਕਰਦੇ ਹੋਏ ਦਿੱਲੀ ਤੋਂ ਅਸੀਂ ਇਹਨਾਂ ਦੇ ਆਰਡਰ, ਫਰੀਜ਼ਿੰਗ ਆਰਡਰ ਲਏ ਆ। ਇਸ ਫਰੀਜ਼ਿੰਗ ਆਰਡਰ ਦੇ ਤਹਿਤ ਇਹ ਹੁਣ ਨਾ ਤਾਂ ਆਪਣੇ ਹੋਟਲ ਨੂੰ ਕਿਸੇ ਨੂੰ ਅੱਗੇ ਵੇਚ ਸਕਦੇ ਆ, ਨਾ ਉਹਨੂੰ ਇਹ ਕਿਸੇ ਨੂੰ ਲੀਜ਼ ਤੇ ਵਗੈਰਾ ਤੇ ਦੇ ਸਕਦੇ ਆ। ਉਹਦੇ ਅਸੀਂ ਆਰਡਰ ਅੱਜ ਇਹਨਾਂ ਨੂੰ ਨੋਟ ਕਰਾਉਣ ਆਏ ਆ।
ਇਸ ਤੋਂ ਪਹਿਲਾਂ ਕਮਰਸ਼ੀਅਲ ਜਾਂ ਜਿਹੜੀਆਂ ਡੋਮੈਸਟਿਕ ਪ੍ਰਾਪਰਟੀ ਸੀ, ਕਿੰਨੀਆਂ ਫਰੀਜ਼ ਹੋ ਚੁੱਕੀ ਹੈ?
ਬਟਾਲਾ ਦੇ ਜਿਹੜੇ ਅਸੀਂ ਹੁਣ ਤੱਕ 52 ਜਿਹੜੇ ਕੇਸਿਸ ਹੈਗੇ ਆ, ਜਿਹਦੇ ਵਿੱਚ ਕਰੀਬ 27 ਕਰੋੜ ਦੀ ਪ੍ਰਾਪਰਟੀ 72 ਮੁਲਜ਼ਮਾਂ ਦੀ, ਜਿਹੜੀ ਉੱਥੇ ਸਮਗਲਰ ਹੈਗੇ ਸੀ 72, ਉਹਨਾਂ ਦੀਆਂ ਪ੍ਰਾਪਰਟੀ ਨੂੰ ਅਸੀਂ ਫਰੀਜ਼ ਕਰ ਚੁੱਕੇ ਹਾਂ ਤੇ ਅੱਗੋਂ ਹੁਣ ਉਹਨਾਂ ਨੂੰ ਫੋਰਫਿਟ ਵੀ ਕੀਤਾ ਜਾ ਰਿਹਾ। ਇਹ ਅੱਜ ਉਹਦੇ ਤਹਿਤ ਇਹਦੀ ਕੀਮਤ ਕੋਈ 4.5, 5 ਕਰੋੜ ਰੁਪਈਆ ਹੈਗੀ ਹੈ, ਜਿਨ੍ਹਾਂ ਨੂੰ ਅਸੀਂ ਅੱਜ ਇਹਨੂੰ ਵੀ ਅਸੀਂ ਫਰੀਜ਼ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਤੁਸੀਂ 103 ਨੰਬਰ ਕਮਰਾ ਕਹਿ ਰਹੇ ਹੋ, ਕਿੰਨੇ ਸਮੇਂ ਤੋਂ ਸਰ ਇੱਥੇ ਇਸ ਤਰ੍ਹਾਂ ਕੰਮ ਹੁੰਦਾ ਸੀਗਾ?
ਦੇਖੋ, ਜਿੰਨੇ ਵੀ ਅਸੀਂ ਮੁਜਰਮ ਫੜੇ ਆ, ਉਹ ਮੋਸਟਲੀ 103 ਨੰਬਰ ਕਮਰਾ ਹੀ ਲੈਂਦੇ ਸੀ ਤੇ ਇੱਥੇ ਜਿੰਨੇ ਵੀ ਇਹਨਾਂ ਦੇ ਮੈਨੇਜਰ, ਜਿੰਨੇ ਮਾਲਕ ਹੈਗੇ ਆ ਜੋ, ਉਹ ਸਾਰੇ ਅਰੈਸਟ ਵੀ ਹੋ ਚੁੱਕੇ ਆ। ਅੱਗੇ ਇਹਨਾਂ ਦੇ ਦੋ ਮੈਨੇਜਰ ਸੀ, ਇੱਕ ਵਿਸ਼ਨੂੰ ਤੇ ਇੱਕ ਵਿਸ਼ਾਲ ਹੈਗੇ ਸੀਗੇ, ਉਹ ਵੀ ਅਰੈਸਟ ਹੋ ਚੁੱਕੇ ਹੈਗੇ ਆ। ਤੇ ਜਿਹੜਾ ਸੰਜੇ ਇੱਕ ਇਹਨਾਂ ਦਾ ਜੰਮੂ ਦਾ ਹੀ ਬੰਦਾ ਸੀ, ਜਿਹਨੇ ਇਹਨੂੰ ਲੀਜ਼ ਤੇ ਲਿਆ ਹੋਇਆ ਸੀਗਾ, ਉਹ ਵੀ ਅਸੀਂ ਅਰੈਸਟ ਕੀਤਾ ਹੈ। ਤੇ ਜਿਹੜੇ ਮਾਲਕ ਬਲਬੀਰ ਸਿੰਘ ਹੈ ਤਾਂ ਹੋਟਲ ਦਾ ਹੈਗਾ, ਉਹਦੀ ਵੀ ਐਂਟੀਸਪੇਟਰੀ ਉਹਨੇ ਕਰਵਾ ਲਈ ਹੈ ਵੈਸੇ।
ਕੰਮ ਕਰ ਸਕਣਗੇ ਇੱਥੇ?
ਕਿਤੇ ਫਿਲਹਾਲ ਇਹ ਕੰਮ ਕਰ ਸਕਣਗੇ, ਪਰ ਜਲਦੀ ਅਸੀਂ ਇਹਨਾਂ ਦੇ ਫੋਰਫੀਚਰ ਦੇ ਵੀ ਆਰਡਰ ਲੈ ਲਾਂਗੇ, ਫਿਰ ਇਹਦੀ ਸਾਰੀ ਦੀ ਸਾਰੀ ਜਿਹੜੀ ਇਹ ਪ੍ਰਾਪਰਟੀ ਹੈ ਗਵਰਨਮੈਂਟ ਦੇ ਖਾਤੇ 'ਚ ਚਲੇ ਜਾਏਗੀ।
ਧੰਨਵਾਦ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.